ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਫਾਇਦੇ ਆਪਾਂ ਤੁਹਾਨੂੰ ਦੱਸਦੇ ਹਾਂ ਵੀਡੀਓ 'ਚ ਜੀ। ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਫੋਲੋ ਵੀ ਜ਼ਰੂਰ ਕਰ ਲਿਓ ਜੀ। ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਣਾ ਜੀ। ਆਜੋ ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਅੱਜ ਦੇ ਟਿਪਸ। ਨੰਬਰ 1 ਤੇ ਆਉਂਦਾ, ਕੀ ਤੁਸੀਂ ਜਾਣਦੇ ਹੋ ਜਿਹੜਾ ਸਾਰਿਆਂ ਤੋਂ ਵੱਧ ਆਪਣਾ ਭਾਰ ਵਧਾਉਂਦਾ ਸਰੀਰ ਵਿੱਚ, ਉਹ ਆਲੂ ਚਿਪਸ ਆ। ਇੰਨਾ ਭਾਰ ਬਰਗਰ ਤੇ ਪੀਜ਼ੇ ਵੀ ਨਹੀਂ ਵਧਾਉਂਦੇ ਜਿੰਨਾ ਆਪਾਂ ਨੂੰ ਆਲੂ ਚਿਪਸ ਵਧਾਉਂਦੇ ਆ ਜੀ। ਦੂਜੇ ਨੰਬਰ ਤੇ ਹੈਗਾ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡਾ ਪਕੌੜਿਆਂ ਟਾਈਮ ਤੇਲ ਆ ਜਿਹੜਾ ਘੱਟ ਖਪਤ ਹੋਵੇ ਤੇਲ ਦੀ, ਕਿਉਂਕਿ ਜਦੋਂ ਆਪਾਂ ਪਕੌੜੇ ਕੱਢਦੇ ਹਾਂ ਤਾਂ ਤੇਲ ਆ ਜਿਹੜਾ ਬਹੁਤ ਜ਼ਿਆਦਾ ਲੱਗਦਾ ਗਾ, ਤਾਂ ਤੁਸੀਂ ਇਹ ਟਿੱਪ ਅਪਣਾਉਣੀ ਹੈ ਵੀ ਜਦੋਂ ਤੁਸੀਂ ਵੀ ਬੇਸਣ ਦੇ ਵਿੱਚ ਘੋਲ ਉਹ ਕਰਦੇ ਹੋ, ਤਿਆਰ ਕਰਦੇ ਹੋ, ਤਾਂ ਉਹਦੇ ਵਿੱਚ ਇੱਕ ਨਿੰਬੂ ਦਾ ਰਸ ਪਾ ਲੈਣਾ ਤੇ ਉਹਦੇ ਨਾਲ ਜਿਹੜਾ ਤੇਲ ਬਹੁਤ ਜ਼ਿਆਦਾ ਘੱਟ ਲੱਗਦਾ ਜੀ। ਤੀਸਰਾ ਹੈਗਾ ਜੀ ਆਪਣੇ ਲਈ ਕੋਕਾ ਕੋਲਾ। ਤੁਸੀਂ ਜਾਣਦੇ ਹੋ ਵੀ ਕੋਕਾ ਕੋਲਾ ਆਪਣੀ ਸਿਹਤ ਲਈ ਹੈ ਜਿਹੜਾ ਕਿੰਨਾ ਹਾਨੀਕਾਰਕ ਆ, ਕਿਉਂਕਿ ਚੀਨ ਦੇ ਵਿੱਚ ਇੱਕ ਵਿਅਕਤੀ ਨੇ ਜਿਹੜੀ ਕੋਕ ਦੀ ਬੋਤਲ ਆ ਉਹ 10 ਸੈਕਿੰਡ ਦੇ ਵਿੱਚ ਪੀਣ ਦੀ ਕੋਸ਼ਿਸ਼ ਕੀਤੀ ਸੀ 1 ਲੀਟਰ, ਤੇ ਉਹਨੇ ਪੀ ਵੀ ਲਈ, ਪਰ ਉਸ ਤੋਂ ਬਾਅਦ ਕੁਝ ਹੀ ਦੇਰ ਬਾਅਦ ਉਹਦੀ ਮੌਤ ਜਿਹੜੀ ਆ ਹੋ ਗਈ, ਕਿਉਂਕਿ ਉਹਦੇ ਵਿੱਚ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਜਿਹੜੀ ਗੈਸ ਦੀ ਬਣ ਚੁੱਕੀ ਸੀ। ਇਹ ਤੁਸੀਂ ਜਾਣਦੇ ਹੋ ਓਕੇ ਸ਼ਬਦ ਦੀ ਜਿਹੜੀ ਸ਼ੁਰੂਆਤ ਆ ਉਹ ਕਦੋਂ ਹੋਈ? ਆਜੋ ਫਿਰ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ। ਓਕੇ ਸ਼ਬਦ ਦੀ ਸ਼ੁਰੂਆਤ ਆ ਜਿਹੜੀ ਉਹ 1839 ਈਸਵੀ ਵਿੱਚ ਹੋਈ, ਕਿਉਂਕਿ ਇੱਕ ਨਿਊਜ਼ ਪੇਪਰ ਨੇ ਮਜ਼ਾਕ ਮਜ਼ਾਕ ਦੇ ਵਿੱਚ ਆਲ ਕਰੈਕਟ ਨੂੰ ਓਕੇ ਲਿਖ ਦਿੱਤਾ ਸੀਗਾ। ਦਰਅਸਲ ਉਸ ਟਾਈਮ ਵਿੱਚ ਗਲਤ ਸਪੈਲਿੰਗ ਲਿਖਣ ਦਾ ਰਿਵਾਜ ਸੀ, ਕਰਕੇ ਇੱਥੋਂ ਵੀ ਓਕੇ ਸ਼ਬਦ ਦਾ ਜਿਹੜਾ ਨਿਰਮਾਣ ਹੋਇਆ। ਪੰਜਵੇਂ ਨੰਬਰ ਤੇ ਹੈਗਾ, ਕੀ ਤੁਸੀਂ ਜਾਣਦੇ ਹੋ ਵੀ ਆਪਣੇ ਭਾਰਤ ਵਿੱਚ ਜਿਹੜਾ ਅਨਾਜ ਦੀ ਮਾਤਰਾ ਕਿੰਨੀ ਜ਼ਿਆਦਾ ਹੈ? ਜੇਕਰ ਆਪਾਂ ਸਾਰੀ ਦੁਨੀਆ ਭੁੱਖੀ ਮਰਦੀ ਹੋਵੇ ਤਾਂ ਆਪਾਂ ਉਹਨਾਂ ਨੂੰ 6 ਮਹੀਨੇ ਜਿਹੜਾ ਭੋਜਨ ਕਰਾ ਸਕਦੇ ਹਾਂ। ਕੀ ਤੁਸੀਂ ਜਾਣਦੇ ਹੋ ਵੀ ਜ਼ਿਆਦਾਤਰ ਲੋਕਾਂ ਦਾ ਦਿਮਾਗ ਜਿਹੜਾ ਤੇਜ਼ ਕੰਮ ਕਰਦਾ ਗਾ ਤੇ ਉਹਨਾਂ ਦੀ ਇਸ ਕਰਕੇ ਹੈਂਡ ਰਾਈਟਿੰਗ ਵੀ ਜਿਹੜੀ ਖਰਾਬ ਹੋ ਜਾਂਦੀ ਹੈ, ਤੇ ਇਸ ਤਰ੍ਹਾਂ ਦੇ ਲੋਕ ਆ ਜਿਹੜੀ ਧੀਰਜ ਕਦੇ ਵੀ ਨਹੀਂ ਰੱਖ ਸਕਦੇ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਫੋਲੋ ਵੀ ਜ਼ਰੂਰ ਕਰ ਲਿਓ ਜੀ। ਧੰਨਵਾਦ।